ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਆਪਣੇ ਆਪ ਦੇ ਨਗਰ ਮੁੱਦਕੀ ਦੇ ਵਿੱਚੋਂ ਤੁਹਾਨੂੰ ਤਿੰਨ ਮੱਝਾਂ ਝੋਟੀਆਂ ਜਿਹੜੀਆਂ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਉਣ ਲੱਗੇ ਆ। ਇੱਕ ਨੰਬਰ ਤੇ ਮੀਣੀ, ਬੜੇ ਚੰਗੇ ਦੁੱਧ ਤੇ ਚੱਲਦੀ ਤੇ ਮਗਰ ਵੀ ਜਿਹੜੀ ਕੱਟੀ ਉਹ ਵੀ ਮੀਣੀ। ਇਹ ਨੋਟ ਕਰ ਲਿਓ, ਕੱਟੀ ਇਸ ਕਰਕੇ ਮੀਣੀ ਕਹੀ ਆ ਕਿਉਂਕਿ ਉਹਦੇ ਵੀ ਸਿੰਗ ਇਹਦੇ ਵਾਂਗੂ ਹਿੱਲਦੇ ਆ। ਇਹਦੀ ਡਿਟੇਲ ਲਵਾਂਗੇ। ਤੇ ਇੱਕ ਆ ਗਈ ਝੋਟੀ ਆ ਬਿਲਕੁਲ ਤਾਜੀ ਸੂਈ, ਇਹਦੇ ਕੋਲੇ ਕਿੰਨਾ ਦੁੱਧ ਬਾਅਦ ਇਹਦੀ ਵੀ ਡਿਟੇਲ ਲਵਾਂਗੇ, ਤੋਰ ਤਾਰ ਕੇ ਵੇਖਾਂਗੇ ਸੱਜਣੋ। ਤੇ ਇੱਕ ਆ ਗਈ ਅੱਗੇ ਆ ਝੋਟੀ ਵੀ ਸੂਈ ਸਵਾਈ, ਲੇਵਾ ਭਾਂਡਾ ਚੈੱਕ ਕਰ ਲਓ, ਵਜਨ ਵਜੂਦ ਤੇ ਵੇਖੋ ਲੇਵੇ ਤੇ ਨਾੜਾਂ ਨੂੜਾਂ ਕਰਮਾਂ ਵਾਲੀ ਤੇ ਚੰਗੀਆਂ। ਤੇ ਬਾਕੀ ਆਪਾਂ ਤੋਰ ਤਾਰ ਕੇ ਵੇਖਾਂਗੇ ਤੇ ਕੀ ਹੈ।
ਆ ਕੱਟੀਆਂ ਜੀ।
ਹਾਂ, ਜਿਹੜੀ 3 ਨੰਬਰ ਤੇ ਝੋਟੀ ਵਿਖਾਵਾਂਗੇ ਉਹਦੀ ਆਹ ਕੱਟੀ ਆ ਸੱਜਣੋ। ਤੇ ਤਕਰੀਬਨ ਮੈਨੂੰ ਲੱਗਦਾ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਤਿੰਨਾਂ ਮਗਰ ਕੱਟੀਆਂ ਹੀ ਆ,
ਕੱਟੀਆਂ ਕੱਟੀਆਂ, ਸਾਰੀਆਂ ਕੱਟੀਆਂ ਜਿੰਨੀਆਂ ਮੱਝਾਂ ਆਪਣੇ ਕੋਲੇ।
ਸਾਰੀਆਂ। ਤਿੰਨ ਮਈਆਂ ਵੀਡੀਓ 'ਚ ਵਿਖਾਉਣ ਲੱਗੇ ਤੇ ਤਿੰਨਾਂ ਦੇ ਮਗਰ ਹੀ ਕੱਟੀਆਂ। ਇੱਕ ਨੰਬਰ ਮੀਣੀ ਤੋਂ ਸ਼ੁਰੂ ਕਰਦੇ ਹਾਂ ਆਪਾਂ ਤੇ ਲਈਏ ਡਿਟੇਲ ਵੀ ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨਾ ਇਹਦੇ ਕੋਲੇ ਕਰਮਾਂ ਵਾਲੀ ਦੇ ਕੋਲੇ ਦੁੱਧ ਆ, ਤੇ ਕਰ ਲਿਓ ਖਰੀਦਦਾਰੀ। ਐਨ ਓਕੇ ਰਿਪੋਰਟ ਮੈਂ ਆ, ਚੰਗੇ ਦੁੱਧ ਤੇ ਚੱਲਦੀ ਪਈ ਆ। ਬਾਕੀ ਹਾਂ, ਕੱਟੀ ਵੀ ਕਹਿੰਦਾ ਮੀਣੀ ਆ, ਮੈਂ ਪਹਿਲਾਂ ਦੱਸਤਾ, ਤੇ ਥੋੜੀ ਜੀ ਕੈਮਰੇ ਤੋਂ ਕਰਦੀ ਆ।
ਕੱਟੀ ਝੋਟੀ ਮੀਣੀ ਆ, ਦੱਸਦੀ ਆ।
ਲਵੀ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚਲੋ ਸ਼ੁਕਰ ਆ, ਚੜ੍ਹਦੀ ਕਲਾ ਹੀ ਰੱਖੇ ਪ੍ਰਮਾਤਮਾ। ਤੇ ਆਪਣਾ ਐਡਰੈਸ ਦੱਸ ਦਈਏ।
ਪਿੰਡ ਮੁੱਦਕੀ ਆ, ਜ਼ਿਲ੍ਹਾ ਫਿਰੋਜ਼ਪੁਰ ਆ ਜੀ, ਤੇ ਨੰਬਰ 7681932010 ਹੈ।
ਠੀਕ ਆ, 76 ਤੇ 32010।
ਹਾਂਜੀ, 819 32010। ਹਾਂਜੀ, ਤਿੰਨ ਵਿਖਾ ਦੇਣੀ ਹੈ।
ਅੱਜ ਤਿੰਨ ਵਿਖਾ ਦਈਏ ਹਨਾ, ਓਕੇ ਰਿਪੋਰਟ ਹਨਾ।
ਹਾਂਜੀ,
ਮੀਣੀ ਸੂਆ ਕਿਹੜਾ ਸੂਈ ਆ?
ਮੀਣੀ ਦੂਜੇ ਸੂਏ ਸੂਈ ਹੈ ਮੱਝ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤਾ ਵੀ ਦੂਜਾ ਸੂਆ ਸੂਈ ਆ, ਓਕੇ ਰਿਪੋਰਟ।
ਹਾਂਜੀ,
ਤੇ ਕਿੰਨੇ ਟਾਈਮ ਦੀ ਸੂਈ ਆ? ਨਾ ਪਤਾ ਏ।
ਇਹਨੂੰ ਇੱਕ ਮਹੀਨਾ ਹੋ ਗਿਆ, ਉੱਪਰ ਹੀ ਹੋ ਗਿਆ ਉਹਨੇ ਥੋੜੇ ਦਿਨ, ਮਹੀਨੇ ਤੋਂ ਵੱਧ ਹੀ ਹੈ ਦਿਨ।
ਠੀਕ ਆ, ਮਹੀਨੇ ਤੋਂ ਬਾਹਰ ਦੀ ਸੂਈ ਆ, ਮਗਰ ਕੱਟੀ ਆ, ਉਹ ਵੀ ਮੀਣੀ ਆ।
ਹਾਂਜੀ, ਕੱਟੀ ਉਹ ਵੀ ਮੀਣੀ ਹੈ ਜੀ, ਸਿੰਗ ਦੋਵੇਂ ਹਿਲਦੇ ਆ। ਹਾਂਜੀ,
ਤੇ ਇਹਦੇ ਕੋਲੇ ਜਿਹੜਾ ਦੁੱਧ ਉਹ ਕਿੰਨਾ?
ਦੁੱਧ ਇਹਦਾ ਸਾਡਾ 13 ਕਿਲੋ ਹੀ ਹੋਊਗਾ, 12 ਕਿਲੋ ਹੈ।
ਠੀਕ ਆ,
ਕੰਡੇ ਤੇ ਚੜਾ ਕੇ ਲੈ ਜੇ ਦੋਵੇਂ ਡੰਗ ਭਲਾ ਕੋਈ ਵੀ।
12 ਕਿਲੋ ਦੁੱਧ ਭਾਵੇਂ ਅਗਲਾ ਆਪਦਾ ਕੰਡਾ ਲਈ ਫਿਰੇ।
ਕੰਡਾ ਲੈ ਆਵੇ, ਕੰਡਾ ਵੀ ਲੈ ਆਵੇ ਭਲਾ, ਕੋਈ ਚੱਕਰ ਨਹੀਂ ਜੀ।
ਉਹਦਾ ਲੀਟਰਾਂ ਚ
ਠੀਕ ਆ, ਓਕੇ ਰਿਪੋਰਟ।
ਤਲਾਉਂਦੀ ਆ ਇਹਨਾਂ ਦੁੱਧ। ਹਾਂਜੀ,
ਤੇ ਹੁਣ ਹਜੇ ਚੋਣ ਵਾਲੀਆਂ ਸਵੇਰ ਦਾ ਟਾਈਮ ਹੀ ਆ ਹਨਾ, ਇਹ ਨੋਟ ਕਰ ਲਵੇ ਅਗਲਾ ਹਨਾ।
ਸੁਬਾਹ ਦਾ ਟਾਈਮ ਆ। ਹਾਂਜੀ ਹਾਂਜੀ ਹਾਂਜੀ,
ਤੇ ਕੱਟੀ ਓਕੇ ਆ ਮਗਰ ਹਨਾ, ਪਲੀ ਸੰਭੀ ਹੁਣ ਠੰਡ ਚੋਂ ਨਿਕਲ ਗਈ ਆ।
ਓਕੇ ਪੂਰੀ। ਹਾਂਜੀ ਹਾਂਜੀ, ਕੱਟੀ ਦੇ ਕਰਾ ਦਿੰਦੇ।
ਤੇ ਮਿਲਦੀ ਕੱਟੀ ਦੇ। ਤੋਰ ਕਰਾਈਏ ਚੈੱਕ ਇਹਦੀ।
ਬਹੁਤ ਸੀਲ ਆ, ਇਹਨੂੰ
ਠੀਕ ਆ ਭਾਊ ਜੀ,
ਇਹ ਨਹੀਂ ਲੱਤ ਲਾਊਗੀ ਜਮਾ ਵੀ, ਇੱਥੇ ਰੱਖ ਨਾ ਜਮਾ ਹੀ।
ਠੀਕ ਆ। ਚੋਣ ਚਾਣ 100 ਦੀ 100, ਪੂਰ ਛੱਟਾ ਨਾਲ ਗੰਢ ਓਕੇ ਜਮਾਂ, ਰੂੰ ਵਰਗੀ ਪੋਲੀ ਮੀਣੀ ਵੇਖੀ। ਚੱਲ ਕੋਈ ਨਹੀਂ। ਲਓ ਵੀ ਸੱਜਣੋ, ਤੇ ਸਿੰਗ ਇਹਦੇ ਹਿਲਦੇ ਕਿ ਨਹੀਂ?
ਸਿੰਘ ਹਿਲਦੇ ਥੋੜੇ ਥੋੜੇ ਹਿਲਦੇ ਜੀ, ਬਾਹਲੇ ਨਹੀਂ ਹਿਲਦੇ, ਥੋੜੇ ਹਿਲਦੇ।
ਠੀਕ ਆ, ਓਕੇ ਓਕੇ ਓਕੇ। ਸਿੰਗ ਹਿੱਲਦੇ ਆ ਸੱਜਣੋ, ਤੇ ਪਰ ਘੱਟ ਹਿੱਲਦੇ ਆ, ਬਾਹਲੇ ਨਹੀਂ ਜਿਵੇਂ ਕਈਆਂ ਮੀਣੀਆਂ ਮਈਆਂ ਦੇ ਕੜੱਪ ਕੜੱਪ ਵੱਜਦੇ ਹੁੰਦੇ ਜਿਵੇਂ ਕਹਿ ਦਈਏ, ਉਹ ਨਹੀਂ।
ਕਈਆਂ ਦੇ ਤਾਂ ਐਂ ਵੱਜਦੇ ਨਾ।
ਝੋਟੀ ਅੰਗ ਆ, ਕੱਦ ਕਾਠ ਸੋਹਣਾ, ਬਰੀਕ ਚਮੜੀ ਦੀ, ਤੇ ਮੰਨ ਲਓ ਵੀ ਦੁੱਧ ਤਾਂ ਹੁਣ ਆਈ ਹੋਈ ਆ ਤੇ ਚੰਗੇ ਦੁੱਧ ਤੇ ਚੱਲੀ ਜਾਂਦੀ ਆ। ਬਾਕੀ ਪਿੱਛੇ ਕਿਹੋ ਜਿਹੀ ਸੇਵਾ ਰਹੀ ਉਹ ਤੇ ਡਿਪੈਂਡ ਆ, ਗਾਂ ਤੁਹਾਡੀ ਸੇਵਾ ਤੇ ਡਿਪੈਂਡ ਰਹਿ ਜਾਊਗਾ ਤੁਸੀਂ ਇਹਦੇ ਥੱਲੇ ਕਿੰਨਾ ਦੁੱਧ ਚੋਣੇ। ਲੇਵਾ ਚੈੱਕ ਕਰ ਲਿਓ, ਲਾਲੀ ਵਾਲਾ ਕਰਮ ਵਾਲੀ ਦਾ।
ਦੁੱਧ ਵਧੂਗੀ ਹਜੇ ਹੋਰ ਸਗੋਂ, ਜੇ ਆਪਣੇ ਕੋਲ ਰਹਿ ਦੋ ਦਿਨ ਦੁੱਧ 14-15 ਕਿਲੋ ਚਰਿਆ ਉਹਨਾਂ ਨੇ।
ਹਾਂ, ਸੇਵਾ ਕਰੂਗਾ। ਠੀਕ ਆ। ਰੇਟ ਇਹਦਾ ਕੀ ਕਰਾਂਗੇ?
ਰੇਟ ਜਿੰਨਾ ਮਰਜ਼ੀ ਕਰਾ ਲਓ, ਇੱਕ ਦੋ ਦੀ ਦੇ ਦਾਂਗੇ ਆਪਾਂ।
1 ਲੱਖ ਤੇ 2000 ਦੀ ਦੇ ਦਿਆਂਗੇ।
ਹਾਂਜੀ ਹਾਂਜੀ,
ਬਾਕੀ ਜਿਹੜਾ ਕੋਈ ਭੈਣ ਭਰਾ ਫੋਨ ਲਾਊਗਾ ਛੋਟ ਛੱਪਾ ਕਰ ਦਿਆਂਗੇ ਹਨਾ।
ਕਰ ਦਾਂਗੇ ਕਰ ਦਾਂਗੇ।
1 ਲੱਖ ਤੇ ਸੱਜਣੋ 2000 ਰੁਪਏ ਦੀ ਵੀਰ ਹਰੀ ਕਹਿੰਦੇ ਵੀ ਦੇ ਦਿਆਂਗੇ,
ਦੁੱਧ 12 ਕਿਲੋ ਤੋਂ ਚੋ ਕੇ ਲੈ ਜਾ, ਤਿੰਨ ਡੰਗ ਚੋਲੇ, ਚਾਰ ਡੰਗ ਚੋਲੇ ਜੀ ਆਪਣੇ ਕੋਲ ਫੁੱਲ ਕਰ ਲਈ।
ਆਪਦੀ ਤਸੱਲੀ ਕਰ ਲੈ। ਠੀਕ ਆ। ਵਿਰਲ ਵੁਰਲ ਗਾਂਹ ਨੂੰ ਲੇਵਾ ਲੂਵਾ ਬਹੁਤ ਚੰਗਾ ਹਨਾ।
ਪੂਰੀ ਚੰਗੀ ਹੈ, ਦੋ ਗਾੜ ਵੀ 2 ਕਿਲੋ ਤੋਂ ਉੱਪਰ ਹੋਊਗੀ ਇਹਦੀ।
ਠੀਕ ਆ, ਤਾਂ ਹੀ ਦੁੱਧ ਕੱਢਦੀ ਆ ਜੇ ਗਾੜੀ ਚੰਗੀ ਆ ਹਨਾ।
ਹਾਂਜੀ, ਪ੍ਰੈਸ਼ਰ ਵਾਲਾ ਦੁੱਧ ਆਉਂਦਾ ਨਾਲੇ।
ਤੇ ਓਕੇ, ਆਹ ਝੋਟੀ
ਇਹ ਵੀ ਦੂਜਾ ਸੂਆ ਸੂਈ ਆ ਜੀ,
ਠੀਕ ਆ, ਇਹਨੂੰ ਵੀ ਕੱਢੀ ਬਾਹਰ। ਸੂਆ ਸੂਈ ਆ ਦੂਜਾ। ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੇ ਦੁੱਧ ਤੇ ਆ?
ਇਹਨੂੰ ਹੋ ਚਲੇ 8-10 ਦਿਨ ਹੋ ਚੱਲੇ ਜੀ।
8 ਤੋਂ 10 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ।
ਹਾਂਜੀ, ਕੱਟੀ।
ਠੀਕ ਆ।
ਤੇ ਦੁੱਧ ਹੋਊ ਇਹਦਾ ਸਾਨੂੰ 10 ਕਿਲੋ ਬੋਲਾ ਜੀ,
10 ਕਿਲੋ ਇਹਦੇ ਕੋਲੇ ਜਿਹੜਾ ਇਸ ਵੇਲੇ ਹਾਜ਼ਰ।
ਖੁੱਲਾ ਡੁੱਲਾ ਹੈਗਾ ਜੀ।
ਥੋੜੀ ਜਿਹੀ ਸੱਜਣੋ ਰੋਸ਼ਨੀ ਪਈ ਆ ਧੁੱਪ ਦੀ, ਤੇ ਬਾਕੀ ਆਪਾਂ ਤੁਹਾਡੀ ਨੇੜਿਓਂ ਵੀ ਤਸੱਲੀ ਕਰਾ ਦਿਆਂਗੇ ਹਰ ਪੱਖ ਤੇ। ਚੋਣ ਚਾਣ ਦੀ ਵੀਰੇ 100 ਦੀ 100 ਚੋਣ ਆ, ਇੱਥੇ ਕਰੋ ਚੈੱਕ ਕੱਦ ਕਾਠ, ਵੇਲ, ਵਿਰਲਾਂ ਵੁਰਲਾਂ, ਰੰਗ ਰੂਪ, ਝੋਟੀ ਦੀ ਕੁਆਲਿਟੀ ਜਿਹੜੀ ਉਹ ਵੀ ਚੈੱਕ ਕਰ ਲਓ।
ਓਕੇ, 100 ਦੀ 100 ਆਈ।
ਆਹ ਵੇਖੋ ਵਿਰਲ ਵੁਰਲ ਲੱਗੀ।
ਸੀਲ ਸੂਲ ਇਹ ਵੀ ਬਹੁਤ ਆ।
ਠੀਕ ਆ, ਸੀਲ ਇਹ ਵੀ ਭਾਊ ਕਹਿੰਦਾ ਵੀ ਓਕੇ ਰਿਪੋਰਟ ਆ। ਆਹ ਵੇਖੋ ਬਰੀਕੀ ਲੱਗੀ ਇਹਨੂੰ, ਤੇ ਪਤਲੀ ਚਮੜੀ ਦੀ ਚੰਗੀ ਝੋਟੀ, ਕੱਟੀ ਵੀ ਮਗਰ ਸੱਜਣੋ, ਜਮਾ ਆਪਦੀ ਮਾਂ ਵਰਗੀ ਆ।
ਦੋ ਦੋ ਵਾਰੀ ਵੀ ਨਹੀਂ ਚੱਟੇ ਹੋਣੇ ਮਹਾਂ ਥੱਲੇ ਚੁੰਜੀ ਜੀ ਮਾੜੀ ਜੀ ਥੱਲੇ।
ਹਾਂ, ਤੇ ਇਹਦਾ ਰੇਟ ਕੀ ਕਰਾਂਗੇ?
ਇਹ ਪੂਰੇ ਲੱਖ ਦੀ ਦੇ ਦਾਂਗੇ।
ਪੂਰੇ 1 ਲੱਖ ਰੁਪਏ ਦੀ ਦੇ ਦਿਆਂਗੇ, ਤੇ ਦੁੱਧ ਅਗਲੇ ਨੇ ਆਪਦਾ ਚੋ ਲੈਣਾ।
ਹਾਂਜੀ, ਦੁੱਧ 12 12 ਕਿਲੋ ਖੁੱਲਾ ਦੇ ਜਾਊਗੀ ਇਹ।
ਹਾਂ, ਦੇ ਦੂਗੀ, ਇਹਨਾਂ ਜਾਤ ਕੁਆਲਿਟੀ ਆ ਹਨਾ।
ਹਾਂਜੀ, ਜਮਾਂ ਬਰੀਕ ਚਮੜੀ ਦੀ ਅੜਕੇ।
ਓਕੇ ਓਕੇ ਓਕੇ। ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਹ ਵੀ ਦੂਜਾ ਸੂਆ ਸੂਈ ਆ ਜੀ।
ਠੀਕ ਆ,
ਇਹ ਮਾਲਕਾਂ ਦੇ ਦੱਸਣ ਮੁਤਾਬਕ ਆਈ ਹਰਿਆਣੇ ਚੋਂ ਇਹ।
ਠੀਕ ਆ। ਇਹਦੇ ਮਾਲਕਾਂ ਨੇ ਦੱਸਿਆ ਵੀ ਹਰਿਆਣੇ ਚੋਂ ਲਿਆਏ ਸੀ।
ਹਾਂਜੀ ਹਾਂਜੀ, ਇਹ ਬੱਚਾ ਨਹੀਂ ਲੈਂਦੀ, ਪਹਾੜੇ ਤੇ ਮਿਲਦੀ ਆ।
ਓਕੇ, ਬੱਚਾ ਨਹੀਂ ਲੈਂਦੀ ਤੇ ਪਹਾੜੇ ਤੇ ਮਿਲਦੀ, ਮਗਰ ਕੱਟੀ ਆ।
ਹਾਂਜੀ, ਪਹਾੜੇ ਤੇ ਮਿਲਦੀ, ਕੱਟੀ ਆ ਜੀ।
ਸੂਆ ਕਿੰਨੇ ਕੁ ਦਿਨ ਦਾ ਇਹਦਾ?
ਸੂਆ ਹੋਊਗਾ 15-16 ਦਿਨਾਂ ਦਾ ਹੋਊਗਾ ਕੱਟੀ ਮਗਰ ਜੀ।
ਠੀਕ ਆ, ਕੱਟੀ ਇਹਦੀ ਆ।
ਹਾਂਜੀ,
ਇਹਦੇ ਕੋਲੇ ਹੁਣ ਦੁੱਧ ਕਿੰਨਾ ਹੋਊ?
10 ਕਿਲੋ ਤੋਂ ਬਾਹਰ ਹੋਊਗਾ ਇਹਦੇ ਥੱਲੇ ਵੀ।
10 ਕਿਲੋ ਤੋਂ ਬਾਹਰ ਦੁੱਧ ਹੋਊਗਾ। ਕੱਢੀ ਬਾਹਰ।
ਹਾਂਜੀ, 10 ਹੀ ਮੰਨ ਕੇ ਲੈ ਲੈ ਕੋਈ ਵੀ,
10 ਮੰਨ ਕੇ ਜਿਹੜਾ ਮਰਜ਼ੀ ਆ ਕੇ ਪਹਾੜੇ ਤੇ ਚੋਲੇ।
ਪਹਾੜੇ ਤੇ ਝੋਲੀ।
ਠੀਕ ਆ, ਠੀਕ ਆ।
ਕੱਦ ਵਜਨ ਬਹੁਤ ਆਈ।
ਹਾਂ ਸੱਜਣੋ, ਇਹ ਗੱਲ ਨੋਟ ਕਰਿਓ, ਵੱਡੇ ਬਾਡੀ ਸਟਰਕਚਰ ਦੀ ਤੇ ਹਾਂ ਬਰੀਕ ਚਮੜੀ ਦੀ ਤੇ ਫਿਕਸ ਆਰਡਰ ਦੀ, ਲੇਵੇ ਤੇ ਨਾੜਾਂ ਨੂੜਾਂ ਚੰਗੀਆਂ ਹਨਾ।
ਹੈ ਵੀ ਨਾਲੇ ਨਹੀਂ ਮੋਟੇ ਚੰਮ ਦੀ ਹੋਊਗੀ, ਬਰੀਕ ਆ ਜਮਾ ਚਮੜੀ, ਬਿਜਲੀ ਘਰ ਹੀ ਭਰਿਆ ਪਿਆ
ਦੁੱਧ ਨੂੰ ਤਾਂ ਬਹੁਤ ਖਰੀ ਆ, ਜੇ
ਵਾਕਿਆ
ਆ ਵੇਖੋ
ਵਧਣਾ ਦੁੱਧ ਇਹਨੇ।
ਹਾਂ ਵਾਕਿਆ ਹੀ
ਜਮਾ ਬਰੀਕ ਚਮੜੀ ਦੀ ਆ, ਕੋਈ ਇਹ ਨਾ ਕਹਦੇ ਮੋਟਾ ਚੰਮ ਹੋਊਗਾ ਜਰਾ ਇਹਦੇ ਤੇ,
ਹਾਂ, ਨਹੀਂ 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 ਨਹੀਂ, ਵਿਰਲ ਵੁਰਲ ਚੰਗੀ ਆ।
ਇਹ ਲੇਵੇ ਬੰਦ ਦੀ ਆ, ਥੋੜਾ ਲੇਵਾ ਘੱਟ ਵਿਖਾਉਂਦੀ ਆ, ਦੁੱਧ ਨੂੰ ਚੋਣ ਚਾਣ ਬਹੁਤ ਵਧੀਆ ਦਾ।
ਇਹ ਟੈਟ ਆਰਡਰ ਦੀ ਆ, ਬੰਦ ਲੇਵੇ ਦੀ, ਤੇ ਬਾਕੀ ਝੋਟੀ
ਤੇ ਬੰਦ ਆ ਦੀ ਆ।
ਇਹ ਬਾਹਰ ਹੀ ਬੰਨਦੇ ਆ, ਬਾਹਰ ਹੀ ਇੱਥੇ ਬੁਰੀ ਦੇ ਨਾਲ ਹੀ।
ਹੋਊਗੀ ਵੀ ਉਧਰ ਹਨਾ।
ਹਾਂਜੀ,
ਬਾਕੀ ਮੈਂ ਕਿਹਾ ਹੋਊਗੀ ਵੀ ਉਧਰਲੀ ਜਾਤ ਕੁਆਲਿਟੀ ਵੀ ਦੱਸਦੀ ਐ ਇਹਦੀ।
ਉਧਰ ਵੀ ਹੈ, ਉਧਰ ਵੀ ਹੈਗੀ ਕੱਟੀ ਵੀ ਉਹਨਾਂ ਨੇ HL ਦੀ ਤੇ ਪੀਟਰ ਹੀ ਦੱਸੀ ਸੀਗੀ, ਬਾਕੀ ਆਪਾਂ ਐਵੇਂ ਤੁਹਾਨੂੰ ਕਹੀ ਜਾਈ ਕਿ ਕਨਫਰਮ ਨਹੀਂ ਆਪਾਂ ਨੂੰ।
ਠੀਕ ਆ, ਸਰਕਾਰੀ ਸੀਮਨ ਦੀ HLD ਦੀ ਜਿਹੜੀ ਇਹਦੇ ਮਗਰ ਕੱਟੀ ਆ।
ਹਾਂਜੀ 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 ਹਾਂਜੀ,
ਇਹ ਉੱਥੇ ਕੱਟੀ ਤੇ ਮਿਲਦੀ ਆ, ਇੱਥੇ ਨਹੀਂ ਕੱਟੀ ਤੇ ਆਣ ਕੇ ਮੈਨੂੰ ਪਹਾੜੇ 'ਤੇ ਪੈ ਗਈ, ਪਤਾ ਨਹੀਂ ਉਤਰ ਗਈ, ਪਤਾ ਨਹੀਂ ਕੀ ਹੋ ਗਿਆ।
ਓਕੇ, ਠੀਕ ਆ ਠੀਕ ਆ। ਵੇਖੋ ਸੱਜਣੋ, ਜਿਵੇਂ ਨਾ ਕਹਿ ਦਈਏ ਬਾਈ ਨੇ ਕਿਹਾ ਨਾ ਬਿਜਲੀ ਘਰ, ਉਹ ਚੀਜ਼ ਇਹਦੇ ਲੇਵੇ ਤੇ ਨਾੜਾਂ ਦਾ ਲੇਵਾ ਭਰਿਆ ਪਿਆ ਕਰਮਾਂ ਵਾਲੀ ਦਾ। ਵੇਖੋ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਕਿੱਡੀ ਸ਼ਾਨਦਾਰ ਲੱਗੀ ਆ, ਪੂਰੀ ਕੱਦ ਕਾਠ ਵਾਲੀ, ਸਾਰੀਆਂ ਨਾਲੋਂ ਵੱਡੀ ਤੇ ਵਜਨ ਚ ਵੀ ਜ਼ਿਆਦੇ ਹਨਾ।
ਪੂਰੀ ਵੱਡੀ ਝੋਟੀ ਆ, ਸਾਰੀਆਂ ਨਾਲ ਉੱਚੀ ਹੋਊਗੀ ਮੇਰੀਆਂ ਮੱਝਾਂ ਨਾਲ, ਕਿਉਂਕਿ ਸਾਰੀਆਂ ਮੱਝਾਂ ਆਪਣੀਆਂ ਉੱਚੀਆਂ ਲੰਮੀਆਂ ਹੀ ਆ, ਫਿਰ ਵੀ ਉੱਚੀ ਆ ਸਭ ਨਾਲੋਂ, ਉਹਨਾਂ ਨਾਲੋਂ ਉੱਚੀ ਆ।
ਹਾਂ, ਤੇ ਪਰ ਇਹ ਉਹਨਾਂ ਨਾਲੋਂ ਵੀ। ਇਹਦਾ ਰੇਟ ਫਿਰ ਕੀ ਕਰ ਦਈਏ ਅੱਜ?
ਜੇ ਬੱਚਾ ਲੈਂਦੀ ਹੋਈ ਫਿਰ ਤਾਂ ਬੰਦਾ ਡੇਢ ਦੀ ਵੇਚ ਲੈਂਦੇ ਆਪਾਂ, ਹੈਗੀ ਸਿੰਗੀ।
ਹਾਂ,
ਹੁਣ ਆਪਾਂ 1.15 ਦੀ ਦੇ ਦਾਂਗੇ।
1,15,000 ਦੀ ਦੇ ਦਿਆਂਗੇ, ਆਏ ਭੈਣ ਭਰਾ ਨੂੰ ਛੋਟ ਛੱਪਾ ਕਰ ਦਿਆਂਗੇ ਹਨਾ।
ਹਾਂਜੀ, ਕਰ ਦਾਂਗੇ ਕਰ ਦਾਂਗੇ, ਕਿਉਂਕਿ ਜੇ ਹੁੰਦੀ ਤਾਂ ਇਹਨਾਂ ਦੀ ਵਿਕ ਜਾਣੀ, ਆਰਾਮ ਨਾਲ ਵਿਕਣੀ, ਖੇਡ ਹੱਸ ਖੇਡ ਕੇ,
ਠੀਕ ਆ, ਵਿਕ ਜਾਣੀ ਸੀ ਕਿਉਂਕਿ ਫਿਰ ਇਹਨੇ ਮੰਨ ਲਾ ਵੀ ਐਨ ਆ ਹੀ ਜਾਊਗੀ ਬੱਚੇ ਤੇ, ਤਾਂ ਏਡੀ ਤਾਂ ਨਹੀਂ ਗੱਲ।
ਕੋਈ ਚੱਕਰ ਨਹੀਂ। ਜਦੋਂ ਤੋਕੜ ਗੱਭਣ ਹੋ ਗਈ ਨਾ ਜੀ, ਲੱਖ ਤੋਂ ਬਾਅਦ ਜਿਹਨੂੰ ਮਰਜ਼ੀ ਫੜਾ ਦਈਏ ਏਡੀ ਝੋਟੀ।
ਹਾਂ, ਜਿਹਨੂੰ ਮਰਜ਼ੀ ਦੇ ਦਈਏ, ਕੋਈ ਨਹੀਂ। ਆਹ ਚੁੰਗਣ ਲੱਗ ਗਈ ਆ ਸੱਜਣੋ।
ਇਹਨੂੰ ਬਾਹਰ ਕੱਢ ਦੇ।
ਫੇਰ ਇੱਕ ਵਾਰੀ ਮੈਂ ਕੈਮਰਾ ਤੁਹਾਨੂੰ ਮਾਰ ਦਿਆਂ। ਤਿੰਨ ਝੋਟੀਆਂ ਮੰਨ ਲਓ ਵੀ ਵਿਖਾਈਆਂ ਤੁਹਾਨੂੰ, ਤਿੰਨੇ ਹੀ ਦੂਜਾ ਦੂਜਾ ਸੂਆ, ਤੇ ਤਿੰਨਾਂ ਦੀ ਡਿਟੇਲ ਲੈਤੀ ਆ, ਤਿੰਨਾਂ ਮਗਰ ਹੀ ਕੱਟੀਆਂ, ਤੇ ਇੱਕ ਨੰਬਰ ਤੇ ਜਿਹੜੀ ਮੀਣੀ ਵਿਖਾਈ ਇਹਦਾ ਫਿਰ ਜਿਵੇਂ ਕਹਿ ਦਈਏ ਨਾ ਵੀ ਘਰੇ ਬੜੇ ਭੈਣਾਂ ਭਰਾਵਾਂ ਦੇ ਫੋਨ ਆਉਂਦੇ ਵੀ ਮੀਣੀ ਮੀਣੀ ਮੀਣੀ, ਤੇ ਅੱਜ ਮੀਣੀ ਆ, ਕੱਟੀ ਵੀ ਇੱਕ ਨਹੀਂ ਦੋ ਦੇਣ ਲੱਗੇ ਆ ਮੀਣੀਆਂ ਤੁਹਾਨੂੰ।
ਵੀਡੀਓ ਦੇ ਕਿੰਨੀ ਗੋਲੀ ਆ ਸੋਗੀ, ਮਗਰ ਕੱਟੀ ਵੀ ਮੀਣੀ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।